ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel FooD of ਪੰਜਾਬ ਤੇ। ਇੱਕ ਭੈਣ ਦਾ ਆਪਾਂ ਨੂੰ ਆਇਆ ਸੀਗਾ ਜੀ ਕਮੈਂਟ, ਠੀਕ ਹੈ ਜੀ, ਬੇਸਣ ਦੇ ਲੱਡੂਆਂ ਬਾਰੇ। ਸੋ ਕਹਿੰਦੇ ਬੇਸਣ ਦੇ ਲੱਡੂ ਬਣਾ ਕੇ ਦਿਖਾਇਓ। ਲਓ ਜੀ, ਆਪਾਂ ਨੇ ਬੇਸਣ ਦੇ ਲੱਡੂ ਬਣਾਏ ਆ ਜੀ ਅੱਜ, ਠੀਕ ਹੈ ਜੀ, ਬਿਲਕੁਲ ਸਿੰਪਲ ਤਰੀਕੇ ਨਾਲ ਹਲਵਾਈ ਸਟਾਈਲ। ਸੋ ਜਿਹੜਾ ਜਿਹੜਾ ਮੈਂ ਸਮਾਨ ਲਿਆ ਅੱਗੇ ਵੀਡੀਓ 'ਚ ਦੇਖ ਲਿਓ ਤੁਸੀਂ। ਸੋ ਨਾਲੇ ਆਪਾਂ ਨੇ ਬੂਰੇ ਦੀ ਰੈਸਪੀ ਵੀ ਨਾਲੇ ਪਾਤੀ, ਠੀਕ ਹੈ ਜੀ, ਬੂਰਾ ਵੀ ਆਪਾਂ ਨੇ ਘਰੇ ਹੀ ਬਣਾਇਆ ਤਾ। ਸੋ ਰੈਸਪੀ ਤੁਸੀਂ ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ। ਆਜੋ ਫਿਰ ਵੀਡੀਓ ਕਰਦੇ ਹਾਂ ਸਟਾਰਟ ਹੁਣ। ਤੇ ਲਓ ਜੀ, ਬੇਸਣ ਦੇ ਲੱਡੂ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦਾ ਆਪਾਂ ਨੂੰ ਘੀ, ਠੀਕ ਹੈ ਜੀ। ਗੈਸ ਬਾਲ ਲਾਂਗੇ ਆਪਾਂ, ਸੇਕ ਕਰ ਲਿਆ ਆਪਾਂ ਨੇ ਘੱਟ। ਜੇ ਤਾਂ ਤੁਸੀਂ ਬਣਾ ਰਹੇ ਆ ਜੀ ਗਰਮੀ ਦੇ ਵਿੱਚ, ਫਿਰ ਤਾਂ ਤੁਸੀਂ ਬੇਸਣ ਦੇ ਵਿੱਚ ਇਕੱਲਾ ਹੀ ਘੀ ਪਾ ਲਿਓ, ਰਿਫਾਇੰਡ ਨਾ ਪਾਇਓ। ਤੇ ਹੁਣ ਆਪਾਂ ਬਣਾ ਰਹੇ ਹਾਂ ਜੀ, ਸਰਦੀ ਦਾ ਮੌਸਮ ਹੈ ਥੋੜ੍ਹਾ ਜਿਹਾ, ਠੀਕ ਹੈ ਜੀ। ਜੇ ਮੰਨ ਲਓ ਆਪਾਂ ਅੱਧਾ ਕਿੱਲੋ ਬੇਸਣ ਦੇ ਬਣਾਉਣੇ ਆ ਤਾਂ ਉਹਦੇ ਵਿੱਚ ਸਾਢੇ ਤਿੰਨ ਸੌ ਗ੍ਰਾਮ ਆਪਾਂ ਨੇ ਘੀ ਪਾਉਣਾ, ਠੀਕ ਹੈ ਜੀ, ਤੇ ਡੇਢ ਸੌ ਗ੍ਰਾਮ ਪਾਉਂਗੇ ਰਿਫਾਇੰਡ, ਯਾਨੀ ਤਿੰਨ ਹਿੱਸੇ ਘੀ ਇੱਕ ਹਿੱਸਾ ਰਿਫਾਇੰਡ ਦਾ ਸਰਦੀ ਦੇ ਵਿੱਚ ਪਾਉਣਾ ਜ਼ਰੂਰੀ ਆ, ਠੀਕ ਹੈ ਜੀ। ਜੇ ਇਕੱਲੇ ਘੀ 'ਚ ਬਣਾਉਂਗੇ, ਇੱਕ ਤਾਂ ਇਹ ਜੰਮ ਜ਼ਿਆਦਾ ਜਾਂਦੇ ਆ ਤੇ ਇੱਕ ਚਿੱਟੇ ਚਿੱਟੇ ਜਿਹੇ ਹੋ ਜਾਂਦੇ ਆ, ਠੀਕ ਹੈ ਜੀ। ਮੈਂ ਬਣਾ ਰਿਹਾ ਇੱਕ ਕੱਪ ਬੇਸਣ ਦੇ, ਠੀਕ ਹੈ ਜੀ। ਇੱਕ ਕੱਪ ਬੇਸਣ ਦੇ ਵਿੱਚ ਹੁਣ ਤਕਰੀਬਨ ਮੈਂ ਤਿੰਨ ਹਿੱਸੇ ਘੀ ਪਾ ਲਿਆ, ਇੱਕ ਹਿੱਸਾ ਰਿਫਾਇੰਡ ਦਾ, ਤੇ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਮੈਲਟ। ਤੇ ਅੱਜ ਤੁਹਾਨੂੰ ਪੂਰੇ ਪ੍ਰੋਪਰ ਹਲਵਾਈ ਸਟਾਈਲ ਲੱਡੂ ਬਣਾ ਕੇ ਦਿਖਾਉਂਗੇ, ਜਿਹੜੇ ਤਰੀਕੇ ਨਾਲ ਅਸੀਂ ਦੁਕਾਨ ਤੇ ਬਣਾਉਂਦੇ ਰਹੇ ਹਾਂ, ਠੀਕ ਹੈ ਜੀ, ਦੁਕਾਨ ਤੇ ਲੱਗੇ ਹੋਏ ਸੀ ਜਦ, ਉਸ ਤਰੀਕੇ ਨਾਲ, ਠੀਕ ਹੈ ਜੀ। ਤੇ ਜਿਹੜਾ ਬੂਰਾ ਏ, ਬੂਰਾ ਵੀ ਅੱਜ ਆਪਾਂ ਘਰੇ ਹੀ ਬਣਾਵਾਂਗੇ ਚੀਨੀ ਦਾ, ਠੀਕ ਹੈ ਜੀ। ਆ ਮੇਰੇ ਕੋਲ ਥੋੜ੍ਹੀ ਜਿਹੀ ਚਾਣੀ ਬਚੀ ਪਈ ਆ, ਠੀਕ ਹੈ ਜੀ, ਮੈਂ ਜਾਮਣਾ ਦੀ ਵੀਡੀਓ ਬਣਾ ਕੇ ਰੱਖੀ ਹੋਈ ਆ, ਉਹ ਵੀ ਪਾਵਾਂਗੇ ਇੱਕ ਦੋ ਦਿਨ ਦੇ ਵਿੱਚ, ਠੀਕ ਹੈ ਜੀ। ਤੇ ਕੁਛ ਕੁ ਆਪਾਂ ਇਹਦਾ ਬੂਰਾ ਕੁੱਟਾਂਗੇ, ਠੀਕ ਹੈ ਜੀ, ਕੁਛ ਕੁ ਚੀਨੀ ਪਾਵਾਂਗੇ ਹੋਰ। ਤੇ ਲਓ ਜੀ, ਇਹਨੂੰ ਕਰਦੇ ਹਾਂ ਮੈਲਟ। ਲਓ ਜੀ, ਘੀ ਆਪਣਾ ਮੈਲਟ ਹੋ ਗਿਆ, ਹੁਣ ਥੋੜ੍ਹਾ ਸੇਕ ਘੱਟ ਕਰ ਲੂੰਗੇ। ਇਹਦੇ 'ਚ ਸਭ ਤੋਂ ਪਹਿਲਾਂ ਤਾਂ ਆਪਾਂ ਮੈਦਾ ਪਾਵਾਂਗੇ, ਠੀਕ ਹੈ। ਜਿੰਨੇ ਵੀ ਦੁਕਾਨਾਂ ਵਾਲੇ ਲੱਡੂ ਬਣਾਉਂਦੇ ਆ, ਸਿਰਫ ਕੋਈ ਉਹ ਵੀਰ ਹੋਊਗਾ ਜਿਹੜਾ ਮੈਦਾ ਨਹੀਂ ਵਰਤਦਾ ਹੋਊਗਾ, ਨਹੀਂ ਸਾਰੇ ਵੀਰ, ਠੀਕ ਹੈ ਜੀ, ਦੁਕਾਨਾਂ ਵਾਲੇ ਜੇ ਮੰਨ ਲਾ ਪੰਜ ਕਿੱਲੋ ਬੇਸਣ ਦੇ ਬਣਾ ਰਹੇ ਆ ਉਹ, ਤਾਂ ਚਾਰ ਕਿੱਲੋ ਜਾਂ ਸਾਢੇ ਤਿੰਨ ਕਿੱਲੋ ਬੇਸਣ ਪਾਉਂਗੇ, ਡੇਢ ਕਿੱਲੋ ਮੈਦਾ ਉਹਨਾਂ ਨੇ ਪਾਉਣਾ ਹੀ ਪਾਉਣਾ, ਠੀਕ ਹੈ ਜੀ। ਅਸੀਂ ਵੀ ਪਾਉਂਦੇ ਰਹੇ ਹਾਂ, ਤੁਹਾਨੂੰ ਤਾਂ ਹੀ ਮੈਂ ਦੱਸ ਰਿਹਾ ਵੀ ਪੂਰੀ ਹਲਵਾਈ ਸਟਾਈਲ ਰੈਸਪੀ ਤੁਹਾਨੂੰ ਦੱਸੂਗੇ ਅੱਜ, ਠੀਕ ਹੈ ਜੀ। ਲਓ ਜੀ, ਆਪਾਂ ਨੇ ਯਾਨੀ ਗੱਲ ਉਹੀ ਆ ਗਈ ਵੀ ਇੱਕ ਹਿੱਸੇ ਮੈਦਾ, ਤਿੰਨ ਹਿੱਸੇ ਬੇਸਣ, ਠੀਕ ਹੈ ਜੀ। ਤੇ ਲਓ ਜੀ, ਹੁਣ ਪਾਉਂਦੇ ਆ ਬੇਸਣ। ਬੇਸਣ ਛਾਣ ਕੇ ਪਾਇਓ, ਠੀਕ ਹੈ ਜੀ, ਛਾਣੇ ਤੇ ਬਗੈਰ ਬੇਸਣ ਨਾ ਪਾਇਓ। ਤੇ ਲਓ ਜੀ, ਬੇਸਣ ਆਪਣਾ ਥੋੜ੍ਹਾ ਜਿਹਾ ਘੱਟ ਹੈ, ਥੋੜ੍ਹਾ ਜਿਹਾ ਬੇਸਣ ਹੋਰ ਪਾ ਲੈਂਦੇ ਆ ਇਹਦੇ ਵਿੱਚ।
ਆਹ ਲਓ ਜੀ, ਥੋੜ੍ਹਾ ਜਿਹਾ ਬੇਸਣ ਹੋਰ ਪਾ ਲਾਂਗੇ। ਬਈ ਇੱਕ ਗੱਲ ਦਾ ਖਿਆਲ ਰੱਖਣਾ ਵੀ ਜੇ ਮੰਨ ਲਓ ਆਪਾਂ ਅੱਧਾ ਕਿੱਲੋ ਬੇਸਣ ਦੇ ਬਣਾ ਰਹੇ ਹਾਂ ਤਾਂ ਚਾ ਚਾਰ ਸੌ ਗ੍ਰਾਮ ਘੀ ਵੀ ਚੱਲ ਜੂਗਾ, ਠੀਕ ਹੈ ਜੀ। ਘੀ ਰਿਫਾਇੰਡ ਯਾਨੀ ਚਾਰ ਸੌ ਗ੍ਰਾਮ, ਯਾਨੀ ਵੱਧ ਨਹੀਂ ਪਾਉਣਾ ਹੈਗਾ ਪੰਜ ਸੌ ਗ੍ਰਾਮ ਤੇ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਹੁਣ ਆਪਾਂ ਭੁੰਨਦੇ ਹਾਂ, ਠੀਕ ਹੈ ਜੀ। ਐਨ ਮੱਠੀ ਆਂਚ ਪਰ ਚੰਗੀ ਤਰ੍ਹਾਂ ਭੁੰਨ ਲੂੰਗੇ। ਤੇ ਇੱਕ ਗੱਲ ਦਾ ਤੁਸੀਂ ਖਿਆਲ ਰੱਖਿਓ, ਜਦੋਂ ਵੀ ਬੇਸਣ ਭੁੰਨਣਾ ਆਪਾਂ ਨੇ, ਇਹ ਮੱਠੀ ਆਂਚ ਪਰ ਭੁੰਨਣਾ ਹੈ, ਪੂਰੀ ਸੇਕ ਪਰ ਨਹੀਂ ਭੁੰਨਣਾ ਹੈਗਾ। ਇੱਕ ਤਾਂ ਬੇਸਣ ਛੇਤੀ ਕਾਲਾ ਹੋ ਜਾਂਦਾ, ਠੀਕ ਹੈ ਜੀ, ਤੇ ਬੇਸਣ ਦਾ ਉਹ ਸਵਾਦ ਵੀ ਨਹੀਂ ਆਉਂਦਾ ਲੱਡੂਆਂ ਦਾ। ਤੇ ਲਓ ਜੀ, ਆਪਾਂ ਇਹਨੂੰ ਮੱਠੀ ਆਂਚ ਪਰ ਭੁੰਨੂਗੇ। ਤਕਰੀਬਨ ਇਹਨੂੰ ਬੇਸਣ ਨੂੰ ਭੁੰਨਣ ਨੂੰ ਮੈਨੂੰ ਪੰਦਰਾਂ ਤੋਂ ਵੀਹ ਮਿੰਟ ਲੱਗ ਜਾਣੇ ਆ, ਠੀਕ ਹੈ ਜੀ। ਜਦੋਂ ਬੇਸਣ ਆਪਣਾ ਭੁੰਨਿਆ ਗਿਆ, ਬੇਸਣ ਠੰਡਾ ਹੋਣ ਵਾਸਤੇ ਛੱਡ ਦਾਂਗੇ, ਫਿਰ ਉਸ ਤੋਂ ਬਾਅਦ ਬਣਾ ਕੇ ਦਿਖਾਵਾਂਗੇ ਤੁਹਾਨੂੰ ਬੂਰਾ। ਉਹ ਮਿਲਦੇ ਆ ਫਿਰ ਹੁਣ ਥੋੜ੍ਹੀ ਦੇਰ ਬਾਅਦ। ਲਓ ਜੀ, ਬੇਸਣ ਆਪਣਾ ਭੁੰਨ ਹੋ ਰਿਹਾ, ਠੀਕ ਹੈ ਜੀ। ਸਿਰਫ ਥੋੜ੍ਹੀ ਜਿਹੀ ਕਸਰ ਰਹਿ ਗਈ ਇਹਦੇ 'ਚ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਚੈੱਕ ਕਰਕੇ, ਠੀਕ ਹੈ ਜੀ। ਇਹਨੂੰ ਆਪਾਂ ਨੇ ਕਿੱਦਾਂ ਚੈੱਕ ਕਰਨਾ, ਐਦਾਂ ਥੋੜ੍ਹਾ ਜਿਹਾ ਬੇਸਣ ਚੱਕਣਾ ਉੱਪਰ, ਠੀਕ ਹੈ ਜੀ। ਆਹ ਦੇਖੋ, ਜਦੋਂ ਪਾਣੀ ਦਾ ਛਿੱਟਾ ਮਾਰੂੰਗੇ ਇਹ ਪਰ ਬੋਇਲ ਉੱਠੂਗੇ, ਠੀਕ ਹੈ ਜੀ। ਆਹ ਦੇਖੋ, ਵਿੱਚ ਵੀ ਤੁਹਾਨੂੰ ਮਾਰ ਕੇ ਦਿਖਾ ਦਿੰਦਾ ਛਿੱਟਾ, ਠੀਕ ਹੈ ਜੀ। ਆਹ ਦੇਖੋ, ਇਹ ਫੁੱਲਣ ਲੱਗ ਗਿਆ, ਇਹਦਾ ਮਤਲਬ ਇਹ ਰੈਡੀ ਆ। ਇੱਕ ਅੱਧਾ ਮਿੰਟ ਇਹਨੂੰ ਆਪਾਂ ਹੋਰ ਪਕਾਉਂਗੇ ਹਲਕਾ ਜਿਹਾ। ਇੱਕ ਤਾਂ ਇਹ 'ਚੋਂ ਖੁਸ਼ਬੂ ਵਧੀਆ ਆ ਰਹੀ ਹੈ ਜੀ, ਹੁਣ ਖੁਸ਼ਬੂ ਛੱਡਣ ਲੱਗ ਜਾਂਦਾ ਬੇਸਣ ਭਿੰਨੀ ਭਿੰਨੀ ਜੀ, ਪਤਾ ਲੱਗ ਜਾਂਦਾ। ਤੇ ਇਹਦਾ ਕਲਰ ਵੀ ਚੇਂਜ ਹੋ ਗਿਆ। ਦੇਖੋ, ਆਪਾਂ ਨੇ ਜ਼ਿਆਦਾ ਓਵਰ ਚੇਂਜ ਵੀ ਨਹੀਂ ਕਰਨਾ, ਕਿਉਂਕਿ ਕੁਛ ਕੁ ਪਰਸੈਂਟ ਇਹ ਜਦੋਂ ਆਪਾਂ ਇਹਨੂੰ ਥੱਲੇ ਤਾਰੂਗੇ ਕੜਾਹੀ ਦੀ ਹੀਟ ਨਾਲ ਵੀ ਪੱਕ ਜਾਂਦਾ ਹੈ, ਠੀਕ ਹੈ ਜੀ। ਕਿਉਂਕਿ ਕੜਾਹੀ ਗਰਮ ਹੁੰਦੀ ਆ, ਕੁਛ ਕੁ ਇਹਦੇ 'ਚ ਆਪਣੇ 'ਚ ਹੀਟ ਹੁੰਦੀ ਆ, ਉਹਦੇ ਕਰਕੇ ਵੀ ਇਹ ਪੱਕ ਜਾਂਦਾ। ਤੇ ਲਓ ਜੀ, ਗੈਸ ਕਰਦੇ ਹਾਂ ਆਪਾਂ ਹੁਣ ਬੰਦ, ਠੀਕ ਹੈ ਜੀ। ਬੇਸਣ ਆਪਣਾ ਪੱਕ ਗਿਆ ਤੇ ਇਹਨੂੰ ਠੰਡਾ ਹੋਣ ਵਾਸਤੇ ਛੱਡ ਦਿੰਦੇ ਹਾਂ। ਤੇ ਆਪਾਂ ਬਣਾਉਂਦੇ ਹਾਂ ਜੀ ਹੁਣ ਬੂਰਾ, ਠੀਕ ਹੈ ਜੀ, ਲੱਡੂਆਂ ਵਾਸਤੇ, ਜਿਹੜਾ ਕਿ ਆਪਾਂ ਨੂੰ ਚਾਹੀਦਾ ਇਹਦੇ ਵਿੱਚ ਪਾਉਣ ਵਾਸਤੇ। ਤੇ ਇੱਕ ਕੰਮ ਤੁਸੀਂ ਹੋਰ ਕਰਨਾ ਜੀ, ਜਦੋਂ ਤੁਸੀਂ ਬੇਸਣ ਆਪਣਾ ਭੁੰਨ ਹੋ ਗਿਆ, ਆਪਾਂ ਨੇ ਥੱਲੇ ਤਾਰ ਲਿਆ, ਠੀਕ ਹੈ ਜੀ, ਕੜਾਹੇ ਤੋਂ, ਚੁੱਲ੍ਹੇ ਤੋਂ, ਤਾਂ ਉਹਦੇ 'ਚ ਆਪਾਂ ਨੇ ਗੈਸ ਬੰਦ ਹੋਣਾ ਚਾਹੀਦਾ ਹੈ। ਹਲਕੀ ਜਿਹੀ ਹਲਦੀ ਪਾ ਦੇਣੀ ਆ। ਜੇ ਬੇਸਣ ਜ਼ਿਆਦਾ ਹੋਇਆ ਤਾਂ ਥੋੜ੍ਹੀ ਜਿਹੀ ਕੁਆਂਟਿਟੀ ਜ਼ਿਆਦਾ ਪਾ ਲਿਓ। ਮੇਰੇ ਕੋਲ ਸਿਰਫ ਥੋੜ੍ਹਾ ਜਿਹਾ ਬੇਸਣ ਆ, ਸਿਰਫ ਮੈਂ ਹਲਕੀ ਚੁਟਕੀ ਸਮਾਨ ਹਲਦੀ ਪਾਈ ਆ, ਠੀਕ ਹੈ ਜੀ। ਇਹਨਾਂ ਨਾਲ ਜਿਹੜਾ ਕਲਰ ਹੈ ਥੋੜ੍ਹਾ ਜਿਹਾ ਵਧੀਆ ਹੋ ਜਾਂਦਾ ਲੱਡੂਆਂ ਦਾ। ਤੇ ਲਓ ਜੀ, ਇਹਨੂੰ ਕਰਦੇ ਹਾਂ ਹੁਣ ਆਪਾਂ ਸਾਈਡ 'ਤੇ, ਆਪਾਂ ਬਣਾਉਂਦੇ ਹਾਂ ਜੀ ਬੂਰਾ।
ਤੇ ਲਓ ਜੀ, ਬੂਰਾ ਬਣਾਉਣ ਦੇ ਲਈ ਇੱਕ ਕੜਾਹੀ ਦੇ ਵਿੱਚ ਮੈਂ, ਠੀਕ ਹੈ ਜੀ, ਚੀਨੀ ਪਾ ਲਈ ਤਕਰੀਬਨ ਡੇਢ ਸੌ ਗ੍ਰਾਮ, ਠੀਕ ਹੈ ਜੀ। ਤੇ ਇਹਦੇ 'ਚ ਥੋੜ੍ਹਾ ਜਿਹਾ ਪਾ ਲਿਆ ਪਾਣੀ, ਕਿਉਂਕਿ ਕੁਛ ਕੁ ਚਾਹਣੀ ਮੇਰੇ ਕੋਲ ਪਈ ਆ, ਠੀਕ ਹੈ ਜੀ। ਤੇ ਪਹਿਲਾਂ ਤਾਂ ਆਪਾਂ ਜਿਹੜੀ ਆਪਾਂ ਨੇ ਚੀਨੀ ਲਈ ਆ, ਇਹਨੂੰ ਕਰਾਂਗੇ ਮੈਲਟ। ਤੇ ਬੂਰਾ ਕੁੱਟਣ ਲੱਗੇ, ਬੂਰਾ ਬਣਾਉਣ ਲੱਗੇ, ਠੀਕ ਹੈ ਜੀ, ਤੁਸੀਂ ਇੱਕ ਗੱਲ ਦਾ ਖਿਆਲ ਰੱਖਣਾ, ਇੱਕ ਤਾਂ ਤੁਹਾਡੇ ਕੋਲ ਕੜਾਹੀ ਹੋਣੀ ਚਾਹੀਦੀ ਹੈ, ਠੀਕ ਹੈ ਜੀ, ਖੁਰਚਣਾ ਵਧੀਆ ਹੋਣਾ ਚਾਹੀਦਾ ਏ, ਤਾਂ ਹੀ ਬੂਰਾ ਬਣੂਗਾ। ਤੇ ਕਦੇ ਵੀ ਦੇਗੇ ਮਾ ਜਾਂ ਕਿਸੇ ਤੰਗ ਭਾਂਡੇ 'ਚ ਬੂਰਾ ਕੁੱਟਣ ਦੀ ਕੋਸ਼ਿਸ਼ ਨਾ ਕਰਿਓ। ਬੂਰਾ ਬਣਦਾ, ਠੀਕ ਹੈ ਜੀ, ਹਮੇਸ਼ਾ ਕੜਾਹੀ ਦੇ ਵਿੱਚ, ਦੇਗੇ ਦੂਗੇ 'ਚ ਨਹੀਂ ਬਣਦਾ ਇਹ। ਤੇ ਇੱਕ ਖੁੱਲ੍ਹਾ ਭਾਂਡਾ ਹੋਣਾ ਚਾਹੀਦਾ, ਠੀਕ ਹੈ ਜੀ, ਹਮੇਸ਼ਾ ਕੜਾਹੀ ਹੈ ਜਿਹੜੀ ਉਹ ਥੋੜ੍ਹੀ ਜਿਹੀ ਬੜੀ ਹੋਣੀ ਚਾਹੀਦੀ ਹੈ, ਕਿਉਂਕਿ ਜਦੋਂ ਆਪਾਂ ਬੂਰਾ ਮਸਲੂਗੇ, ਠੀਕ ਹੈ ਜੀ, ਫਿਰ ਆਪਾਂ ਨੂੰ ਦਿੱਕਤ ਨਹੀਂ ਆਊਗੀ। ਤੇ ਲਓ ਜੀ, ਪਹਿਲਾਂ ਆਪਾਂ ਚੀਨੀ ਮੈਲਟ ਕਰ ਲੈਂਦੇ ਹਾਂ, ਫਿਰ ਮਿਲਦੇ ਹਾਂ ਬਾਅਦ 'ਚ। ਲਓ ਜੀ, ਚੀਨੀ ਆਪਣੀ ਮੈਲਟ ਹੋ ਗਈ ਆ। ਹੁਣ ਜਿਹੜੀ ਚਾਹਣੀ ਆਪਣੇ ਕੋਲ ਬਚੀ ਹੋਈ ਤੀ, ਠੀਕ ਹੈ ਜੀ, ਆਪਾਂ ਉਹ ਵੀ ਇਹਦੇ ਵਿੱਚ ਪਾ ਲੈਂਦੇ ਹਾਂ, ਸੇਕ ਕਰ ਲੈਂਦੇ ਪੂਰਾ ਹੁਣ ਆਪਾਂ, ਠੀਕ ਹੈ ਜੀ। ਇਹਨੂੰ ਵਿੱਚ ਵਿੱਚ ਮੈਂ ਹਿਲਾਈ ਵੀ ਜਾਣਾ ਆਪਾਂ ਨੇ। ਤੇ ਹੁਣ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਜੀ ਬੂਰਾ, ਠੀਕ ਹੈ ਜੀ। ਹੁਣ ਇਹਨੂੰ ਚੰਗੀ ਤਰ੍ਹਾਂ ਉਬਾਲਾ ਦੇਵਾਂਗੇ। ਸੋ ਮਿਲਦੇ ਹਾਂ ਜੀ ਹੁਣ ਇਹਦੀ ਬੱਤ ਤੇ। ਜਦੋਂ ਇਹਦੀ ਬੱਤ ਆ ਗਈ, ਫਿਰ ਤੁਹਾਨੂੰ ਦੱਸਾਂਗੇ ਵੀ ਕਿਹੜੀ ਬੱਤ ਤੇ ਆਪਾਂ ਨੇ ਬੂਰਾ ਬਣਾਉਣਾ ਹੈ। ਤੇ ਲਓ ਜੀ, ਬੂਰਾ ਆਪਣਾ ਬਣਨ ਵਾਲਾ ਹੀ, ਥੋੜ੍ਹੀ ਜਿਹੀ ਕਸਰ ਹੈ ਜੀ ਹਲੇ ਚਾਣੀ 'ਚ, ਮੈਂ ਤੁਹਾਨੂੰ ਦਿਖਾ ਦਿੰਦਾ। ਆਹ ਦੇਖੋ, ਠੀਕ ਹੈ ਜੀ, ਜਦੋਂ ਆਪਣੀ ਉਂਗਲੀ ਤੇ, ਠੀਕ ਹੈ ਜੀ, ਇਹਦੀ ਗੋਲੀ ਬਣਨ ਲੱਗ ਜਾਵੇ, ਠੀਕ ਹੈ ਜੀ, ਆਹ ਦੇਖੋ ਚਾਣੀ ਦੀ, ਠੀਕ ਹੈ ਜੀ, ਇੱਦਾਂ ਗੋਲੀ ਜ਼ਿਆਦਾ ਟਾਈਟ ਨਹੀਂ ਹੋਣੀ ਚਾਹੀਦੀ, ਠੀਕ ਹੈ ਜੀ, ਇੱਦਾਂ ਬਣਨੀ ਚਾਹੀਦੀ ਆ। ਦੇਖ ਲਓ, ਠੀਕ ਹੈ ਜੀ, ਇਸ ਤਰੀਕੇ ਨਾਲ ਬਣਨੀ ਚਾਹੀਦੀ ਆ ਗੋਲੀ। ਤੇ ਲਓ ਜੀ, ਗੈਸ ਕਰਦੇ ਹਾਂ ਹੁਣ ਆਪਾਂ ਬੰਦ। ਤੇ ਲਓ ਜੀ, ਗੈਸ ਆਪਾਂ ਬੰਦ ਕਰਤਾ, ਠੀਕ ਹੈ ਜੀ। ਇਹਨੂੰ ਹਲਕਾ ਹਲਕਾ ਆਪਾਂ ਨੇ ਹਿਲਾਈ ਜਾਣਾ, ਮਤਲਬ ਜ਼ਿਆਦਾ ਵੀ ਨਹੀਂ ਹਿਲਾਉਣਾ ਹੈਗਾ ਵਿੱਚ ਮਨ, ਠੀਕ ਹੈ ਜੀ। ਤੇ ਇਹਨੇ ਆਪਣੇ ਆਪ ਖੁੱਲ੍ਹਣਾ ਸਟਾਰਟ ਹੋ ਜਾਣਾ। ਆਹ ਦੇਖੋ, ਠੀਕ ਹੈ ਜੀ, ਇੱਕ ਵਾਰ ਮੈਂ ਤੁਹਾਨੂੰ ਹੋਰ ਦਿਖਾ ਦਿੰਦਾ। ਆਪਾਂ ਨੇ ਹਲਕਾ ਜਿਹਾ, ਯਾਨੀ ਜਦੋਂ ਵੀ ਚੈੱਕ ਕਰਨਾ ਤੁਸੀਂ ਉਂਗਲੀ ਤੇ ਫੂਕ ਜ਼ਰੂਰ ਮਾਰ ਲਿਓ, ਠੀਕ ਹੈ ਜੀ। ਗਰਮ ਹੁੰਦੀ ਬੱਤ ਇਹ ਬਹੁਤ, ਤੁਹਾਡੀ ਉਂਗਲੀ ਵੀ ਜਲ ਸਕਦੀ ਆ। ਆਹ ਦੇਖੋ, ਠੀਕ ਹੈ ਜੀ, ਇਸ ਤਰੀਕੇ ਨਾਲ ਇਹ ਇੱਕ ਵਾਰ ਐਨ ਚੜੂਗੀ ਤੇ ਹੌਲੀ ਹੌਲੀ ਆ ਲਓ, ਠੀਕ ਹੈ ਜੀ, ਬੱਤ ਇਹਦੀ ਆਹ ਦੇਖੋ ਐਨ ਗੋਲੀ ਬਣ ਗਈ ਨਾ ਹੱਥ ਦੇ ਵਿੱਚ, ਉਂਗਲੀ ਦੇ ਉੱਪਰ ਗੋਲੀ ਬਣ ਗਈ ਇਹਦੀ। ਇੱਦਾਂ ਗੋਲੀ ਬਣਨੀ ਚਾਹੀਦੀ ਆ।
ਤੇ ਇਹਨੂੰ ਹਲਕਾ ਹਲਕਾ ਆਪਾਂ ਹਿਲਾਈ ਜਾਵਾਂਗੇ, ਠੀਕ ਹੈ ਜੀ। ਇਹਨੇ ਇੱਕ ਅੱਧੇ ਮਿੰਟ ਦੇ ਵਿੱਚ ਇੱਦਾਂ ਫੁੱਲ ਫੁੱਲ ਕੇ, ਆ ਦੇਖੋ, ਠੀਕ ਹੈ ਜੀ, ਹਿਲਾਉਣ ਤੇ ਫੁੱਲਣ ਲੱਗ ਗਿਆ ਨਾ ਇਹ, ਇਹਨੇ ਆਪਣੇ ਆਪ ਫੁੱਲਣਾ ਸਟਾਰਟ ਹੋ ਜਾਣਾ। ਇੱਦਾਂ ਝੱਗ ਮਾਰੂਗਾ ਇਹ, ਠੀਕ ਹੈ ਜੀ, ਤੇ ਖੁੱਲਣਾ ਸਟਾਰਟ ਹੋ ਜਾਊਗਾ ਬੂਰਾ। ਇਸ ਤਰੀਕੇ ਨਾਲ ਜਿਹੜੇ ਹਲਵਾਈ ਆ, ਠੀਕ ਹੈ ਜੀ, ਅਸੀਂ ਬੂਰਾ ਬਣਾਉਂਦੇ ਆ ਜੀ। ਆਹ ਦੇਖੋ, ਹੁਣ ਦੇਖੋ ਇੱਕ ਲੱਖ ਫੁੱਲੂਗਾ ਉੱਪਰ ਨੂੰ ਇਹ। ਤੇ ਆ ਲਓ ਜੀ, ਇਸ ਤਰੀਕੇ ਨਾਲ ਇਹਨੇ ਫੁੱਲਣਾ ਸਟਾਰਟ ਹੋ ਜਾਣਾ, ਠੀਕ ਹੈ ਜੀ। ਇੱਕ ਤੁਹਾਡੇ ਕੋਲ ਖੁਰਚਣਾ ਵਧੀਆ ਚਾਹੀਦਾ ਇਸ ਟਾਈਮ ਤੇ, ਠੀਕ ਹੈ ਜੀ, ਤੇ ਇੱਕ ਤੁਹਾਡੇ ਹੱਥ ਵਿੱਚ ਕੱਪੜਾ ਚਾਹੀਦਾ ਏ ਕੜਾਹੀ ਨੂੰ ਫੜਨ ਵਾਸਤੇ। ਆਹ ਲਓ, ਠੀਕ ਹੈ ਜੀ, ਇਸ ਤਰੀਕੇ ਨਾਲ ਜਿਹੜਾ, ਠੀਕ ਹੈ ਜੀ, ਬੂਰਾ ਬਣਾਇਆ ਜਾਂਦਾ। ਤੇ ਆਪਾਂ ਨੇ ਇਹਨੂੰ ਹਲਕਾ ਹਲਕਾ ਹਿਲਾਈ ਜਾਣਾ। ਜਦੋਂ ਇੱਦਾਂ ਫੁੱਲਣ ਲੱਗ ਜਾਵੇ, ਫਿਰ ਆਪਾਂ ਨੇ ਇੱਦਾਂ ਹਲਕਾ ਹਲਕਾ ਖੁਰਚਣਾ ਮਾਰੀ ਜਾਣਾ ਇਹ 'ਚ, ਠੀਕ ਹੈ ਜੀ। ਆਹ ਲਓ, ਠੀਕ ਹੈ ਜੀ, ਇਹਨੇ ਆਪਣੇ ਆਪ ਜੁੜਨਾ ਸਟਾਰਟ ਹੋ ਜਾਣਾ। ਤੇ ਉਹ ਤੋਂ ਬਾਅਦ ਆਪਾਂ ਨੂੰ ਇੱਕ ਲਖਤ ਸਪੀਡ ਨਾਲ ਫਿਰ ਇਹਦੇ ਵਿੱਚ ਖੁਰਚਣਾ ਮਾਰਨਾ ਪੈਣਾ। ਆਹ ਲਓ ਜੀ, ਠੀਕ ਹੈ ਜੀ, ਦੇਖੋ ਕਿੱਦਾਂ ਇਹ ਫੁੱਲ ਰਿਹਾ ਏ, ਕਿਉਂਕਿ ਇਹਦੀ ਜਿਹੜੀ ਬੱਤ ਹੁੰਦੀ ਆ ਜੀ ਬਹੁਤ ਗਰਮ ਹੁੰਦੀ ਆ। ਆਹ ਲਓ ਜੀ, ਹੁਣ ਇਹ ਫੁੱਲੂਗਾ, ਠੀਕ ਹੈ ਜੀ, ਇੱਕ ਅੱਧੀ ਵਾਰ ਹੋਰ ਫੁੱਲੂਗਾ ਇਹ। ਤੋਂ ਬਾਅਦ ਆਪਾਂ ਨੇ ਇਹਦੇ 'ਚ ਲਗਾਤਾਰ ਖੁਰਚਣਾ ਮਾਰਨਾ। ਲਓ ਜੀ, ਹੁਣ ਇਹ ਜੰਮਣ ਲੱਗ ਗਿਆ, ਠੀਕ ਹੈ ਜੀ। ਹੁਣ ਆਪਾਂ ਨੇ ਇਸ ਤਰੀਕੇ ਨਾਲ ਇਹਦੇ 'ਚ ਖੁਰਚਣਾ ਮਾਰੀ ਜਾਣਾ ਤੇ ਬੂਰਾ ਜਿਹੜਾ ਆਪਣਾ ਬਣੀ ਜਾਣਾ, ਠੀਕ ਹੈ ਜੀ। ਖੁਰਚਣਾ ਤੁਸੀਂ ਲਗਾਤਾਰ ਮਾਰਨਾ ਏ, ਜੇ ਤੁਸੀਂ ਖੁਰਚਣਾ ਮਾਰਨਾ ਰੋਕਤਾ, ਠੀਕ ਹੈ ਜੀ, ਇਹ 'ਚ ਬਣ ਜਾਣੀਆਂ ਗੱਠਾਂ, ਜਿਹੜੀਆਂ ਕਿ ਬਾਅਦ ਮਾ ਆਪਾਂ ਨੂੰ ਭੰਨਣੀਆਂ ਪੈਣੀਆਂ ਫਿਰ ਜਾਂ ਛਾਣਨੀਆਂ ਪੈਣੀਆਂ, ਠੀਕ ਹੈ ਜੀ। ਆਹ ਲਓ ਜੀ, ਬੂਰਾ ਆਪਣਾ ਰੈਡੀ ਆ ਬਣ ਕੇ। ਇਹਦਾ ਕਲਰ ਹਲਕਾ ਜਿਹਾ ਬਰਾਊਨ ਹੈ, ਠੀਕ ਹੈ ਜੀ, ਦੇਸੀ ਖੰਡ ਵਰਗਾ। ਇਹ ਇਸ ਕਰਕੇ ਹੈ ਕਿਉਂਕਿ ਮੈਂ ਇਹਦੇ ਮੈਂ ਜਾਮਣ ਵਾਲੀ ਚਾਹਣੀ ਪਾਈ ਆ, ਪਰ ਵਾਈਟ ਵੀ ਹੋ ਜਾਣਾ ਤਾਂ ਸੀਗਾ ਜੀ। ਇਹਦੇ 'ਚ ਇੱਕ ਮਸਾਲਾ ਲਾਉਣਾ ਪੈਣਾ ਜਿਹਨੂੰ ਆਪਾਂ ਰੰਗ ਕਾਟ ਕਹਿ ਦਿੰਦੇ ਆ, ਪਰ ਰੰਗ ਕਾਟ ਸਿਹਤ ਲਈ ਨੁਕਸਾਨ ਕਰਦਾ ਏ, ਕਿਉਂਕਿ ਆਪਾਂ ਕਈ ਵਾਰ ਦੁਕਾਨਾਂ ਵਾਲੇ ਲੱਡੂ ਖਾਂਦੇ ਆ ਨਾ, ਲੱਡੂ ਖਾਣ ਤੋਂ ਬਾਅਦ ਆਪਣੀ ਛਾਤੀ ਦੇ ਵਿੱਚ ਜਲਨ ਹੋਣ ਲੱਗ ਜਾਂਦੀ ਆ, ਠੀਕ ਹੈ ਜੀ। ਆਪਾਂ ਕਹਿ ਦਿੰਦੇ ਆ ਨਾ ਵੀ ਬੇਸਣ ਦਾ ਲੱਡੂ ਖਾਏ ਤੇ ਬਾਅਦ ਯਾਰ ਜਲਨ ਜਿਹੀ ਹੋ ਰਹੀ ਹੈ ਛਾਤੀ ਦੇ ਵਿੱਚ, ਉਹ ਇਸ ਕਰਕੇ ਹੁੰਦੀ ਹੈ ਕਿਉਂਕਿ ਬੂਰਾ ਜਿਹੜਾ ਉਹ ਬਣਾਉਂਦੇ ਆ, ਉਹਨੂੰ ਸਾਫ਼ ਕਰਨੇ ਵਾਸਤੇ, ਚਿੱਟਾ ਕਰਨੇ ਵਾਸਤੇ ਉਹਦੇ 'ਚ ਰੰਗ ਕਾਟ ਦੀ ਵਰਤੋਂ ਕੀਤੀ ਜਾਂਦੀ ਆ। ਆਪਾਂ ਨੇ ਰੰਗ ਕਾਟ ਪਾਇਆ ਨਹੀਂ, ਠੀਕ ਆ ਜੀ। ਤੇ ਲਓ ਜੀ, ਦਾਣੇਦਾਰ ਆਪਣਾ ਬੂਰਾ ਰੈਡੀ ਆ ਬਣ ਕੇ। ਤੇ ਜਿਹੜੀਆਂ ਮਾੜੀਆਂ ਮੋਟੀਆਂ ਡਲੀਆਂ ਹੋਣਗੀਆਂ, ਠੀਕ ਹੈ ਜੀ, ਆਹ ਦੇਖੋ, ਜ਼ਿਆਦਾ ਮਤਲਬ ਕੈੜੀਆਂ ਨਹੀਂ ਹੈਗੀਆਂ ਉਹ, ਆਪਾਂ ਉਹਨਾਂ ਨੂੰ ਭੰਨ ਲੂੰਗੇ ਇਸ ਤਰੀਕੇ ਨਾਲ, ਠੀਕ ਹੈ ਜੀ। ਕਿਸੇ ਚੀਜ਼ ਨਾਲ ਇਹਨੂੰ ਮਸਲ ਦੂੰਗੇ ਤੇ ਇਹ ਡਲੀਆਂ ਵੀ ਖਤਮ ਹੋ ਜੂਗੀਆਂ। ਤੇ ਲਓ ਜੀ, ਬੂਰਾ ਆਪਣਾ ਰੈਡੀ ਆ। ਤੇ ਇਹਨੂੰ ਆਪਾਂ ਠੰਡਾ ਕਰਕੇ ਥੋੜ੍ਹੀ ਦੇਰ ਤੱਕ ਛਾਣਾਂਗੇ। ਉਸ ਤੋਂ ਬਾਅਦ ਫਿਰ ਇਹਦੇ ਨੂੰ ਬੇਸਣ ਦੇ ਵਿੱਚ ਪਾ ਕੇ, ਜਿਹੜਾ ਆਪਾਂ ਨੇ ਬੇਸਣ ਭੁੰਨ ਕੇ ਰੱਖਿਆ, ਫਿਰ ਬਣਾਵਾਂਗੇ ਆਪਾਂ ਲੱਡੂ। ਮਿਲਦੇ ਆ ਫਿਰ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਬੂਰਾ ਆਪਾਂ ਨੇ ਛਾਨਣੀ ਪਰ ਕੱਢ ਲਿਆ, ਠੀਕ ਹੈ ਜੀ, ਤੇ ਇਹਨੂੰ ਛਾਣ ਲੂੰਗੇ।
ਤੇ ਜਿਹੜਾ ਆਪਣੇ ਕੋਲ ਬੂਰਾ ਬਚ ਗਿਆ, ਠੀਕ ਹੈ ਜੀ, ਇਹ ਬੜੀਆਂ ਬੜੀਆਂ ਰੋੜੀਆਂ ਜੀਆਂ, ਇਹਨੂੰ ਕਿਸੇ ਮਿਕਸੀ ਦੇ ਜੱਗ 'ਚ ਪਾ ਕੇ, ਠੀਕ ਹੈ ਜੀ, ਆਪਾਂ ਮਿਕਸੀ ਕਰ ਲੂੰਗੇ ਤੇ ਇਹਦਾ ਵੀ ਜਿਹੜਾ ਬੂਰਾ ਬਣਾ ਲੂੰਗੇ, ਠੀਕ ਹੈ ਜੀ। ਇਹਨੂੰ ਮੈਂ ਮਿਕਸੀ 'ਚ ਪਾ ਲੈਂਦਾ। ਤੇ ਲਓ ਜੀ, ਬੂਰਾ ਬਣ ਕੇ ਆਪਣਾ ਰੈਡੀ ਹੈ ਜੀ। ਤੇ ਹੁਣ ਵੱਟਦੇ ਹਾਂ ਲੱਡੂ। ਲਓ ਜੀ, ਆਪਣਾ ਬੇਸਣ ਵੀ ਠੰਡਾ ਹੋ ਚੁੱਕਿਆ ਏ, ਆਹ ਦੇਖੋ। ਹੁਣ ਇਹਦੇ 'ਚ ਪਰ ਕਰਾਂਗੇ ਬੂਰਾ ਮਿਕਸ। ਤਕਰੀਬਨ ਆਪਣਾ ਜਿਹੜਾ ਟੋਟਲ ਮਾਲ ਹੈਗਾ, ਮੰਨ ਲਓ ਇਹ ਡੇਢ ਸੌ ਗ੍ਰਾਮ ਘੀ ਤਾਂ, ਠੀਕ ਹੈ ਜੀ, ਤੇ ਡੇਢ ਸੌ ਗ੍ਰਾਮ ਮੰਨ ਲਓ ਆਪਾਂ ਨੇ ਬੇਸਣ ਪਾਇਆ, ਤਿੰਨ ਸੌ ਗ੍ਰਾਮ ਹੋ ਗਿਆ ਇਹ ਟੋਟਲ। ਤੇ ਇਹਦੇ 'ਚ ਆਪਾਂ ਤਿੰਨ ਸੌ ਗ੍ਰਾਮ ਵੀ ਪਾ ਸਕਦੇ ਹਾਂ ਬੂਰਾ। ਜੇ ਘੱਟ ਮਿੱਠਾ ਖਾਣਾ ਹੋਇਆ ਤਾਂ ਦੋ ਸੌ ਗ੍ਰਾਮ ਪਾ ਲਿਓ, ਨਹੀਂ ਢਾਈ ਸੌ ਗ੍ਰਾਮ ਪਾ ਲਿਓ, ਠੀਕ ਹੈ ਜੀ। ਮੰਨ ਲਓ ਜਿੱਕਣ ਅੱਧਾ ਕਿੱਲੋ ਮਾਲ ਬੇਸਣ ਹੈ ਆਪਣਾ, ਠੀਕ ਹੈ ਜੀ, ਤੇ ਉਹਦੇ 'ਚ ਆਪਾਂ ਨੇ ਅੱਧਾ ਕਿੱਲੋ ਘੀ ਪਾ ਲਿਆ, ਕਿੱਲੋ ਹੋ ਗਿਆ ਉਹ। ਕਿੱਲੋ ਦੇ ਵਿੱਚ ਕਿੱਲੋ ਬੂਰਾ ਵੀ ਪੈ ਜਾਊਗਾ ਤੇ ਘੱਟ ਵੀ ਪੈ ਸਕਦਾ ਏ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹਦੇ 'ਚ ਬੂਰਾ ਐਡ ਕਰਾਂਗੇ। ਤੇ ਪਹਿਲਾਂ ਆਪਾਂ ਨੇ ਘੱਟ ਕੁਆਂਟਿਟੀ ਪਾਈ ਆ, ਠੀਕ ਹੈ ਜੀ। ਪਹਿਲਾਂ ਆਪਾਂ ਆਪਣਾ ਪਲਟਾ ਸਾਫ਼ ਕਰ ਲਾਂਗੇ ਬੂਰੇ ਨਾਲ। ਆ ਦੇਖ, ਇੱਦਾਂ ਹੀ ਉਤਰ ਜੂਗਾ ਉੱਪਰ ਤੇ ਸਾਰੇ ਹੀ। ਤੇ ਇਹਨੂੰ ਕਰਾਂਗੇ ਮਿਕਸ। ਤੇ ਇੱਕ ਗੱਲ ਦਾ ਖਿਆਲ ਰੱਖਣਾ ਜਦੋਂ ਵੀ ਮਿਕਸ ਕਰਨਾ, ਠੀਕ ਹੈ ਜੀ, ਇਹ ਠੰਡਾ ਹੋਣਾ ਚਾਹੀਦਾ ਏ, ਗਰਮ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ। ਤੇ ਲਓ ਜੀ, ਬੂਰਾ ਆਪਣਾ ਘੱਟ ਹੈ, ਬੂਰਾ ਥੋੜ੍ਹਾ ਜਿਹਾ ਪਾਉਂਦੇ ਹਾਂ ਹੋਰ। ਤੇ ਲਓ ਜੀ, ਇਹਨੂੰ ਕਰਦੇ ਹਾਂ ਹੁਣ ਆਪਾਂ ਮਿਕਸ। ਆਹ ਲਓ, ਠੀਕ ਹੈ ਜੀ, ਹੁਣ ਆਪਣਾ ਕੰਮ ਹੋ ਗਿਆ ਪਰਫੈਕਟ। ਤੇ ਇਹਨੂੰ ਚੰਗੀ ਤਰ੍ਹਾਂ ਮਲੂੰਗੇ ਆਪਾਂ, ਕਿਉਂਕਿ ਮਿਕਸ ਕਰਨਾ ਇਹ ਜ਼ਰੂਰੀ ਆ। ਤੇ ਹੁਣ ਇਹਦੇ ਆਪਾਂ ਲੱਡੂ ਆ ਜਿਹੜੇ ਉਹ ਵੱਟ ਲਾਂਗੇ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਤੁਸੀਂ ਘਰੇ ਬੇਸਣ ਦੇ ਲੱਡੂ ਬਣਾ ਸਕਦੇ ਹੋ, ਠੀਕ ਹੈ ਜੀ। ਜੇ ਤੁਹਾਨੂੰ ਬੂਰਾ ਕੁੱਟਣ 'ਚ, ਠੀਕ ਹੈ ਜੀ, ਬਣਾਉਣ 'ਚ ਦਿੱਕਤ ਆਉਂਦੀ ਆ, ਤਾਂ ਚੁੱਪ ਕਰਕੇ ਆਪਣਾ ਦੁਕਾਨ 'ਤੇ ਰੈਡੀਮੇਡ ਬੂਰਾ ਲਿਆਓ, ਠੀਕ ਹੈ ਜੀ, ਲੱਡੂਆਂ ਦੇ ਵਿੱਚ ਉਹ ਪਾਓ। ਲਓ ਜੀ, ਇਹਦੀ ਮਲਾਈ ਕਰਨੀ ਜ਼ਰੂਰੀ ਆ, ਠੀਕ ਹੈ ਜੀ, ਨਹੀਂ ਆਪਣੇ ਲੱਡੂ ਤਿੜੀ ਜਾਣੇ। ਤੇ ਲਓ ਜੀ, ਮਿਕਸਚਰ ਆਪਣਾ ਰੈਡੀ ਹੋ ਗਿਆ। ਹੁਣ ਫਟਾਫਟ, ਠੀਕ ਹੈ ਜੀ, ਲੱਡੂ ਵੱਟ ਕੇ ਆਪਾਂ ਨੇ ਇਸ ਤਰੀਕੇ ਨਾਲ, ਆ ਦੇਖੋ, ਜਿੱਡਾ ਕੁ ਆਪਾਂ ਨੇ ਸਾਈਜ਼ ਰੱਖਣਾ ਹੋਇਆ ਤੁਸੀਂ, ਤੇ ਸਾਰੇ ਲੱਡੂ ਇਸ ਤਰੀਕੇ ਨਾਲ ਵੱਟ ਕੇ ਆਪਾਂ ਕਿਸੇ ਚੀਜ਼ 'ਚ ਕੱਢ ਲਾਂਗੇ। ਮਿਲਦੇ ਹਾਂ ਜੀ ਫਿਰ ਆਪਾਂ ਹੁਣ ਥੋੜ੍ਹੀ ਦੇਰ ਬਾਅਦ ਲੱਡੂ ਵੱਟਣ ਤੋਂ ਬਾਅਦ। ਤੇ ਲਓ ਜੀ, ਲੱਡੂ ਬਣ ਕੇ ਹੋ ਗਏ ਆਪਣੇ ਰੈਡੀ, ਠੀਕ ਹੈ ਜੀ। ਬਹੁਤ ਹੀ ਵਧੀਆ ਲੱਡੂ ਬਣੇ ਆ ਇਹ, ਤੁਸੀਂ ਦੇਖ ਸਕਦੇ ਹੋ। ਤੇ ਤੁਸੀਂ ਇਹਦੇ ਵਿੱਚ ਕੋਈ ਡਰਾਈ ਫਰੂਟ ਵਗੈਰਾ ਐਡ ਕਰਨੇ ਹੋਏ ਉਹ ਵੀ ਕਰ ਲਿਓ, ਠੀਕ ਹੈ ਜੀ, ਕੋਈ ਚੱਕਰ ਨਹੀਂ। ਕੋਈ ਮਗਜ ਹੋਏ ਜਾਂ ਕੁਛ ਵੀ ਚੀਜ਼ ਪਾਉਣੀ ਹੋਈ, ਪਿਸਤਾ ਵਗੈਰਾ ਤੁਸੀਂ ਪਾ ਸਕਦੇ ਹੋ। ਸੋ ਵੀਡੀਓ ਕਿੱਦਾਂ ਦੀ ਲੱਗੀ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਮਿਲਦੇ ਹਾਂ ਜੀ ਫਿਰ ਹੁਣ ਅਗਲੀ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।